Prime Asia T V ਦਾ ਖਾਸ ਪ੍ਰੋਗਰਾਮ ਪ੍ਰਾਈਮ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਮੈਂ ਹਾਂ ਨਵਜੀਤ। ਪ੍ਰਾਈਮ ਟਾਈਮ ਪ੍ਰੋਗਰਾਮ ਵਿੱਚ ਕੋਸ਼ਿਸ਼ ਰਹਿੰਦੀ ਹੈ ਕਿ ਜੋ ਕੁਝ ਵੀ ਵਾਪਰਦਾ ਤੁਹਾਡੇ ਸਾਹਮਣੇ ਰੱਖੀਏ। ਬਹੁਤ ਕੁਝ ਚੰਗਾ ਹੁੰਦਾ ਹੈ, ਬਹੁਤ ਮਾੜੀਆਂ ਖਬਰਾਂ ਵੀ ਹੁੰਦੀਆਂ ਨੇ, ਪਰ ਤੁਹਾਡੇ ਸਾਹਮਣੇ ਰੱਖੀ ਦੀਆਂ। ਅੱਜ ਜਿਹੜੀਆਂ ਖਬਰਾਂ ਤੇ ਚਰਚਾ ਕਰਨੀ, ਇੱਕ ਤਾਂ ਜ਼ਿਕਰ ਦੀਵਾਲੀ ਦਾ ਕਰਾਂਗੇ। ਕੱਲ੍ਹ ਵੀ ਜ਼ਿਕਰ ਕੀਤਾ ਸੀ, ਬਹੁਤ ਸਾਰੇ ਲੋਕਾਂ 'ਚ ਦੁਚਿੱਤੀ ਹੈ। ਅੱਜ ਵੀ ਕਈ ਲੋਕ ਦੀਵਾਲੀ ਮਨਾ ਰਹੇ ਨੇ। ਜਿਹੜੇ ਅੱਜ ਮਨਾ ਰਹੇ ਉਹਨਾਂ ਨੂੰ ਅੱਜ ਮੁਬਾਰਕ, ਜਿਹਨਾਂ ਨੇ ਕੱਲ੍ਹ ਮਨਾਈ ਉਹਨਾਂ ਨੂੰ ਕੱਲ੍ਹ ਦੀ ਮੁਬਾਰਕ। ਬਹੁਤ ਸਾਰੀਆਂ ਚੰਗੀਆਂ ਖਬਰਾਂ ਵੀ ਆਈਆਂ, ਬਹੁਤ ਸਾਰੀਆਂ ਮਾੜੀਆਂ ਖਬਰਾਂ ਵੀ ਆ। ਪ੍ਰਦੂਸ਼ਣ ਵੱਧ ਗਿਆ, ਕਈ ਥਾਵਾਂ ਤੋਂ ਬੱਚਿਆਂ ਦੇ ਜਲਣ ਦੀਆਂ ਖਬਰਾਂ ਨੇ, ਉਸ ਤੇ ਗੱਲ ਕਰਾਂਗੇ। ਗੱਲਬਾਤ ਡੀਆਈਜੀ harcharan singh bhullar ਦੀ ਵੀ ਕਰਨੀ ਹੈ, ਕਿਉਂਕਿ ਖਬਰਾਂ ਜਿਸ ਹਿਸਾਬ ਨਾਲ ਆ ਰਹੀਆਂ ਨੇ ਕਿ ਕਈ ਵੱਡੇ ਅਫਸਰ, ਆਈਏਐਸ, ਆਈਪੀਐਸ ਅਫਸਰ, ਡੀਐਸਪੀ ਲੈਵਲ ਤੱਕ ਭਾਜੜਾਂ ਪਈਆਂ ਨੇ। ਪਹਿਲਾਂ ਤਾਂ ਚੰਡੀਗੜ੍ਹ ਦੇ ਵਿੱਚ ਹੀ ਤਿਉਹਾਰਾਂ ਦੇ ਦਿਨਾਂ 'ਚ ਘਰਾਂ ਦੇ ਵਿੱਚ ਹੀ ਦੀਵਾਲੀ ਮਨਾਈ ਜਾਂਦੀ ਸੀ ਉਹਨਾਂ ਵੱਲੋਂ, ਪਰ ਹੁਣ ਕਹਿੰਦੇ ਆ ਕਿ ਘਰਾਂ ਵਿੱਚ ਹੈ ਹੀ ਨਹੀਂ, ਕੋਈ ਰਿਸ਼ਤੇਦਾਰੀ ਦੇ ਚਲਾ ਗਿਆ, ਕੋਈ ਕਿਤੇ ਚਲਾ ਗਿਆ। ਇਹਦਾ ਕਾਰਨ ਕੀ ਹੈ, ਝਾਤ ਪਾਵਾਂਗੇ। ਉਧਰ ਤਰਨਤਾਰਨ ਦੀ ਜ਼ਿਮਨੀ ਚੋਣ ਤਿਆਰੀਆਂ ਸਿਖਰਾਂ ਤੇ ਹੈ, ਪਾਰਟੀਆਂ ਨੇ ਬਿਆਨਬਾਜ਼ੀ ਵੀ ਸ਼ੁਰੂ ਕਰਤੀ, ਇੱਕ ਦੂਸਰੇ ਪਰ ਦੋਸ਼ ਵੀ ਲੱਗਦਾ ਪਿਆ। ਕਿਸ ਤਰ੍ਹਾਂ ਦੀ ਸਥਿਤੀ ਹੈ ਉੱਤੇ ਵੀ ਝਾਤ ਪਾਉਂਦੇ, ਪਰ ਸ਼ੁਰੂਆਤ ਦੀਵਾਲੀ ਤੋਂ ਕਰਦੇ ਹਾਂ। ਬਹੁਤ ਸਾਰੇ ਲੋਕਾਂ ਨੇ ਦੀਵਾਲੀ ਕੱਲ੍ਹ ਮਨਾਈ, ਬਹੁਤ ਸਾਰੇ ਲੋਕ ਅੱਜ ਮਨਾਉਣਗੇ। ਸ੍ਰੀ ਅਕਾਲ ਤਖਤ ਸਾਹਿਬ ਤੋਂ ਕੱਲ੍ਹ ਹੁਕਮ ਜਾਰੀ ਹੋਇਆ ਸੀ ਕਿ ਦੀਵਾਲੀ ਜਿਹੜੀ ਹੈ ਅੱਜ ਮਨਾਈ ਜਾਣੀ ਹੈ, ਆਤਿਸ਼ਬਾਜ਼ੀ ਵੀ ਹੋਣੀ ਹੈ। ਅਯੋਧਿਆ ਦੇ ਵਿੱਚ ਕੱਲ੍ਹ ਮਨਾਈ ਗਈ। ਵੱਖ-ਵੱਖ ਲੋਕਾਂ ਦੀਆਂ ਵੱਖ-ਵੱਖ ਵਿਚਾਰਧਾਰਾ ਬਣ ਗਈਆਂ, ਲੋਕ ਵੰਡੇ ਗਏ, ਵੰਡੀਆਂ ਪੈ ਗਈਆਂ। ਬਹੁਤ ਸਾਰੀਆਂ ਚੰਗੀਆਂ ਖਬਰਾਂ ਇਹ ਸੀਗੀਆਂ ਕਿ ਲੋਕਾਂ ਨੇ ਸਾਥ ਦਿੱਤਾ। ਇੱਕ ਪਿੰਡ ਦੇ ਵਿੱਚ ਲੰਬੇ ਸਮੇਂ ਤੋਂ ਪਟਾਕੇ ਵੱਜੇ ਹੀ ਨਹੀਂ, ਉਹ ਕਹਿੰਦੇ ਸਿਰਫ ਘੁਲ ਮਿਲ ਕੇ ਰਹਿਣਾ, ਇੱਕ ਦੂਸਰੇ ਦੇ ਘਰ ਦੇ ਵਿੱਚ ਆਉਂਦੇ ਜਾਂਦੇ ਆ ਤੇ ਕੋਈ ਪਟਾਕਿਆਂ ਦਾ ਰੌਲਾ ਨਹੀਂ। ਇਸ ਤਰ੍ਹਾਂ ਦੇ ਪਿੰਡ ਵੀ ਹੈ, ਪਰ ਉੱਥੇ ਮਾੜੀਆਂ ਖਬਰਾਂ ਵੀ ਹੈ। ਮੋਹਾਲੀ ਦੇ ਵਿੱਚ ਇੱਕੋ ਪਰਿਵਾਰ ਦੇ ਚਾਰ ਬੱਚੇ ਪਟਾਕੇ ਜਿਹੜੇ ਵੱਜੇ ਹੁੰਦੇ ਆ ਉਹਦੇ ਵਿੱਚੋਂ ਉਹ ਬਰੂਦ ਜਿਹਾ ਇਕੱਠਾ ਕਰਦੇ ਸੀਗੇ, ਉਹਨੇ ਚੱਕ ਕੇ ਅੱਗ ਲਾਤੀ, ਝੁਲਸ ਗਏ, ਚਾਰੇ ਬੱਚੇ ਝੁਲਸ ਗਏ। ਨੁਕਸਾਨ ਹੋਇਆ, ਜਾਨੀ ਨੁਕਸਾਨ ਨਹੀਂ ਹੋਇਆ, ਪਰ ਫਿਰ ਵੀ ਜ਼ਖਮੀ ਗੰਭੀਰ ਨੇ, ਠੀਕ ਹੋ ਜਾਣਾ, ਖਤਰੇ ਤੋਂ ਬਾਹਰ ਹੈ। ਇਸੇ ਤਰ੍ਹਾਂ ਕਈ ਥਾਵਾਂ ਤੋਂ ਖਬਰਾਂ ਆਈਆਂ, ਤੇਈ ਥਾਵਾਂ ਤਾਂ ਚੰਡੀਗੜ੍ਹ ਦੀਆਂ ਹੀ ਆ, ਜਿੱਥੇ ਤੇਈ ਖਬਰਾਂ ਅਜਿਹੀਆਂ ਨੇ ਕਿਸ ਦਾ ਹੱਥ ਸੜ ਗਿਆ ਦੀਵਾਲੀ ਦੀ ਰਾਤ ਕੱਲ੍ਹ ਸ਼ਾਮੀ, ਕਿਸੇ ਦੇ ਪੈਰ ਸੜ ਗਏ ਆ, ਕਿਸੇ ਦੇ ਸਰੀਰ ਸੜ ਗਏ ਨੇ। ਵੱਖ-ਵੱਖ ਥਾਵਾਂ ਤੋਂ ਖਬਰਾਂ ਨੇ। ਪੂਰੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਅਜਿਹੀਆਂ ਖਬਰਾਂ ਅੱਜ ਆਉਣਗੀਆਂ, ਕੱਲ੍ਹ ਨੂੰ ਪਤਾ ਲੱਗਣਾ। ਬਿਹਾਰ ਤੋਂ ਖਬਰਾਂ ਆ ਗਈਆਂ ਕਿ ਉੱਥੇ ਭਾਈ ਪੰਜ ਸੌ ਕਰੋੜ ਦੇ ਪਟਾਕੇ ਚੱਲ ਗਏ, ਢਾਈ ਸੌ ਕਰੋੜ ਦੀ ਦਾਰੂ ਤੇ ਖਾਣ ਪੀਣ ਦਾ ਸਮਾਨ ਹੀ ਵਿਕ ਗਿਆ। ਬਹੁਤ ਕੁਝ ਹੋਣਾ, ਇਹ ਅੱਜ ਵੀ ਹੋਣਾ, ਕੱਲ੍ਹ ਅੰਕੜਿਆਂ ਦੇ ਝਾਤ ਪਾਵਾਂਗੇ। ਪਰ ਅਸੀਂ ਜਿਹੜੀ ਗੱਲ ਕਰਦੇ ਹਾਂ, ਕਈ ਥਾਵਾਂ ਤੋਂ ਖਬਰਾਂ ਆਉਂਦੀਆਂ ਨੇ ਪ੍ਰਦੂਸ਼ਣ ਦੀਆਂ। ਦਿੱਲੀ ਐਨਸੀਆਰ ਤੋਂ ਖਬਰਾਂ ਨੇ, A Q I level ਸਾਢੇ ਤਿੰਨ ਸੌ ਤੋਂ ਲੈ ਕੇ ਪੰਜ ਸੌ ਤੱਕ ਪਹੁੰਚ ਗਿਆ, ਸਾਢੇ ਪੰਜ ਸੌ ਛੇ ਸੌ ਤੱਕ ਵੀ ਗਿਆ, ਕੁਛ ਇਲਾਕਿਆਂ ਵਿੱਚ ਸੱਤ ਸੌ ਤੱਕ ਵੀ ਪਹੁੰਚਿਆ। ਹਰਿਆਣੇ ਤੋਂ ਖਬਰਾਂ ਸੀ, ਉੱਥੇ ਵੀ A Q I level ਪੰਜ ਸੌ ਤੋਂ ਉੱਪਰ ਹੋ ਗਿਆ। ਪੰਜਾਬ ਦੇ ਚੰਡੀਗੜ੍ਹ, ਮੋਹਾਲੀ, ਅੰਮ੍ਰਿਤਸਰ, ਜਲੰਧਰ, ਪਠਾਨਕੋਟ, ਪਠਾਨਕੋਟ ਥੋੜ੍ਹਾ ਘੱਟ ਸੀ, ਪਰ ਫਿਰ ਵੀ ਕਈ ਥਾਵਾਂ ਤੇ ਚਾਰ ਸੌ ਤੋਂ ਲੈ ਕੇ ਪੰਜ ਸੌ ਤੱਕ A Q I level ਆਮ ਪਹੁੰਚਿਆ। ਇਹਦਾ ਮਤਲਬ ਸੀ ਕਿ ਹਵਾ ਦੇ ਵਿੱਚ ਜਿਹੜੀ ਗੁਣਵੱਤਾ ਹੈ ਉਹ ਸਾਫ਼ ਨਹੀਂ ਸੀ, ਹਵਾ ਦੇ ਵਿੱਚ ਪੋਲਿਊਸ਼ਨ ਘੁਲਿਆ ਹੋਇਆ, ਹਵਾ ਦੇ ਵਿੱਚ ਜ਼ਹਿਰੀਲਾਪਨ ਵਧਿਆ, ਜਿਹਦੇ ਕਰਕੇ ਸਾਹ ਲੈਣ ਦੀ ਸਮੱਸਿਆ ਆਈ, ਜਿਹਦੇ ਕਰਕੇ ਆਉਣ ਵਾਲੇ ਦਿਨਾਂ ਨੂੰ ਵੀ ਦੋ ਤਿੰਨ ਦਿਨ ਸਾਹ ਦੀ ਸਮੱਸਿਆ ਲੋਕਾਂ ਨੂੰ ਆ ਸਕਦੀ ਹੈ, ਬਜ਼ੁਰਗਾਂ ਨੂੰ ਖਾਸ ਤੌਰ ਤੇ ਜ਼ਿਆਦਾ, ਬੱਚਿਆਂ ਨੂੰ ਖਾਸ ਤੌਰ ਤੇ ਜ਼ਿਆਦਾ, ਪਰ ਫਿਰ ਵੀ ਬਚਾਅ ਦੇ ਵਿੱਚ ਹੀ ਬਚਾਅ ਆ। ਅੱਜ ਵੀ ਬਹੁਤ ਸਾਰੀਆਂ ਥਾਵਾਂ ਤੇ ਦੀਵਾਲੀ ਮਨਾਈ ਜਾਣੀ ਹੈ ਤੇ ਉਹਦੇ ਕਰਕੇ A Q I level ਵਧਣਾ। ਮੈਂ ਇੱਕ ਹੋਰ ਚੀਜ਼ ਦੱਸ ਦਿੰਦਾ, ਕੱਲ੍ਹ ਸ਼ਾਮੀ ਕੁਛ ਕੁ ਸੁਨੇਹੇ ਵੀ ਆਏ, ਕੁਛ ਕੁ ਖਬਰਾਂ ਵੀ ਆਈਆਂ, ਪਤਾ ਨਹੀਂ ਉਹਨਾਂ ਪਿੱਛੇ ਕਿੰਨੀ ਸੱਚਾਈ ਹੈ ਕਿੰਨੀ ਨਹੀਂ। ਧਾਰਮਿਕ ਸਥਾਨਾਂ ਤੇ ਲੋਕ ਨਤਮਸਤਕ ਹੋਣ ਗਏ, ਮੱਥਾ ਟੇਕਣ ਗਏ, ਕਈ ਦੀਵੇ ਬਾਲਣ ਗਏ। ਉਹਨਾਂ ਨੇ ਕਿਹਾ ਕਿ ਸਾਡੇ ਜਿਹੜੇ ਬਾਲੇ ਹੋਏ ਦੀਵੇ ਸੀ, ਮੋਮਬੱਤੀਆਂ ਸੀ, ਕੁਛ ਕੁ ਲੋਕਾਂ ਨੇ, ਧਾਰਮਿਕ ਲੋਕਾਂ ਨੇ ਬੁਝਾ ਦਿੱਤੀਆਂ ਕਿ ਇਹ ਦੀਵਾਲੀ ਤਾਂ ਅੱਜ ਹੈ ਹੀ ਨਹੀਂ। ਇਹ ਜਿਹੜਾ ਕੱਲ੍ਹ ਦਾ ਇੱਕ ਵਿਵਾਦ ਸ਼ੁਰੂ ਹੋਇਆ, ਇਹ ਜੋ ਘਟਨਾਕ੍ਰਮ ਵਾਪਰਿਆ, ਪੰਜਾਬ ਦੇ ਵਿੱਚ ਬਹੁਤੀਆਂ ਥਾਵਾਂ ਤੋਂ ਅਜਿਹੀਆਂ ਖਬਰਾਂ ਨੇ, ਪਰ ਫਿਰ ਵੀ ਸਾਰਿਆਂ ਨੂੰ ਚਾਹੀਦਾ ਕਿ ਸਰਬ ਸਾਂਝੀਵਾਲਤਾ ਨਾਲ ਤਿਉਹਾਰ ਜਿਹੜਾ ਮਨਾਇਆ ਜਾਵੇ। ਮੈਂ ਕੱਲ੍ਹ ਵੀ ਕਿਹਾ ਸੀ ਕਿ ਇਨਸਾਨੀਅਤ ਦੀ ਗੱਲ ਕਰਨੀ ਚਾਹੀਦੀ ਹੈ, ਇਨਸਾਨੀਅਤ ਦੀ ਗੱਲ ਨਹੀਂ ਹੋ ਰਹੀ, ਮਜ਼ਹਬਾਂ ਵਿੱਚ, ਧਰਮਾਂ ਦੇ ਵਿੱਚ ਲੋਕਾਂ ਨੂੰ ਵੰਡਿਆ ਜਾ ਰਿਹਾ। ਅਸਲ ਦੇ ਵਿੱਚ ਤਾਂ ਦੀਵਾਲੀ ਮੌਕੇ ਸਭ ਨੂੰ ਖੁਸ਼ੀ-ਖੁਸ਼ੀ ਇੱਕ ਦੂਸਰੇ ਨਾਲ ਚਾਅ ਕਰਨਾ ਚਾਹੀਦਾ। ਲੜੀਆਂ ਲਾਈਆਂ ਨੇ, ਤੁਸੀਂ ਦੀਵੇ ਬਾਲ ਲਓ, ਤੁਸੀਂ ਮੋਮਬੱਤੀਆਂ ਬਾਲ ਲਓ, ਤੁਹਾਡੀ ਇੱਛਾ, ਤੁਹਾਡੀ ਮਰਜ਼ੀ। ਜੇ ਅਸੀਂ ਕਹੀਏ ਪਟਾਕੇ ਨਾ ਚਲਾਓ, ਬਹੁਤਿਆਂ ਨੇ ਤਾਂ ਮੰਨਣਾ ਨਹੀਂਗਾ। ਜੇ ਤੁਹਾਨੂੰ ਲੱਗਦਾ ਤੁਸੀਂ ਚਲਾਉਣੇ ਆ, ਓਨੇ ਕੁ ਚਲਾਓ, ਕਿਸੇ ਨੂੰ ਨੁਕਸਾਨ ਨਾ ਹੋਵੇ, ਕਿਸੇ ਬਜ਼ੁਰਗ ਨੂੰ ਨੁਕਸਾਨ ਨਾ ਹੋਵੇ, ਕਿਸੇ ਬੱਚੇ ਨੂੰ ਨੁਕਸਾਨ ਨਾ ਹੋਵੇ। ਕੱਲ੍ਹ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਦੇਖੀ, ਉਹ ਕੁੱਤੇ ਦੇ ਕੋਲ ਪਟਾਕਾ ਰੱਖ ਕੇ ਚਲਾਤਾ, ਉਹਦਾ ਸਰੀਰ ਦਾ ਅੱਧਾ ਹਿੱਸਾ, ਇੱਥੋਂ ਤੱਕ ਕਿ ਮੂੰਹ ਵੀ ਉੜ ਗਿਆ। ਉਹ ਇੱਦਾਂ ਦੇ ਬੇਵਕੂਫੀਆਂ, ਇਸ ਤਰ੍ਹਾਂ ਦੀਆਂ ਗਲਤੀਆਂ, ਇਸ ਤਰ੍ਹਾਂ ਦੀਆਂ ਭੱਦੀਆਂ ਹਰਕਤਾਂ ਨਾ ਕੀਤੀਆਂ ਜਾਣ ਤਾਂ ਚੰਗਾ ਹੋਵੇਗਾ। ਪਰ ਬਹੁਤ ਸਾਰੇ ਲੋਕ ਦੀਵਾਲੀ ਮਨਾ ਰਹੇ ਆ, ਠੀਕ ਹੈ, ਪਰ ਅੱਜ ਜਿਹੜਾ ਸੋਸ਼ਲ ਮੀਡੀਆ ਤੇ ਇੱਕ ਚਰਚਾ ਚੱਲੀ ਹੈ ਕਿ ਫਲਾਨੇ ਥਾਂ ਤੇ, ਫਲਾਨੇ ਧਾਰਮਿਕ ਥਾਂ ਤੇ ਉਹਨਾਂ ਨੇ ਇਸ ਤਰ੍ਹਾਂ ਕੀਤਾ, ਇਹ ਨਾ ਹੋਵੇ ਤਾਂ ਚੰਗਾ। ਵੰਡੀਆਂ ਪਾਉਣ ਵਾਲਾ ਕੰਮ ਨਹੀਂ ਕਰਨਾ ਚਾਹੀਦਾ। ਮੈਨੂੰ ਲੱਗਦਾ ਕਿ ਬਹੁਤ ਸਾਰੇ ਲੋਕਾਂ ਨੂੰ ਇਕੱਠੇ ਹੋ ਕੇ ਦੀਵਾਲੀ ਮਨਾਉਣੀ ਚਾਹੀਦੀ ਹੈ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਡੀਆਈਜੀ harcharan singh bhullar ਦੀ। ਡੀਆਈਜੀ harcharan singh bhullar ਦਾ ਮਾਮਲਾ ਆਉਂਦੇ ਦਿਨਾਂ ਨੂੰ ਤੇਜ਼ੀ ਨਾਲ ਅੱਗੇ ਵੱਲ ਵਧਣਾ ਹੈ, ਕਿਉਂਕਿ ਦੀਵਾਲੀ ਕਰਕੇ, ਦੀਵਾਲੀ ਦੀਆਂ ਛੁੱਟੀਆਂ ਦੇ ਕਰਕੇ, ਦਫ਼ਤਰਾਂ ਵਿੱਚ ਛੁੱਟੀਆਂ ਦੇ ਕਰਕੇ ਰਫ਼ਤਾਰ ਥੋੜ੍ਹੀ ਜਿਹੀ ਢਿੱਲੀ ਹੋਈ ਹੈ, ਪਰ ਇਹ ਨਹੀਂ ਕਿ ਕੰਮ ਰੁਕ ਗਿਆ। ਬਹੁਤ ਸਾਰੇ ਖੁਲਾਸੇ ਹੋ ਰਹੇ ਹੈ, ਬਹੁਤ ਸਾਰੇ ਨਵੇਂ ਖੁਲਾਸੇ ਹੋਣ ਦੀ ਸੰਭਾਵਨਾ। ਸਾਢੇ ਸੱਤ ਕਰੋੜ ਰੁਪਈਆ ਕੈਸ਼ ਦੇ ਰੂਪ 'ਚ ਮਿਲਣਾ, ਢਾਈ ਕਿਲੋ ਦੇ ਕਰੀਬ ਗਹਿਣੇ। ਆਉਂਦੇ ਦਿਨਾਂ ਨੂੰ ਲੋਕਰਾਂ ਦੀਆਂ ਚਾਬੀਆਂ ਅਜੇ ਕੋਲ ਪਹੁੰਚੀਆਂ ਸੀਬੀਆਈ ਦੇ ਤੇ ਲੋਕਰ ਖੁੱਲ੍ਹਣੇ ਆ, ਉਹ 'ਚੋਂ ਪਤਾ ਨਹੀਂ ਕਿੰਨਾ ਕੁਝ ਮਿਲਣਾ। ਸਾਢੇ ਸੋਲਾਂ ਕਰੋੜ ਰੁਪਏ ਦੀ ਅਚਲ ਪ੍ਰਾਪਰਟੀ, ਜਿਹਦੇ ਵਿੱਚ ਬਹੁਤ ਸਾਰੀ ਜਾਇਦਾਦ ਕੋਈ ਮੋਹਾਲੀ ਦੇ ਵਿੱਚ ਹੈ, ਕੋਈ ਚੰਡੀਗੜ੍ਹ 'ਚ ਹੈ, ਕੋਈ ਆਲੀ ਦੇ ਹੈ, ਕੋਈ ਕਿਸੇ ਹੋਰ ਇਲਾਕੇ ਦੇ ਵਿੱਚ ਹੈ, ਕਪੂਰਥਲੇ 'ਚ ਵੀ ਹੋ ਸਕਦਾ ਹੋਵੇ, ਬਹੁਤ ਸਾਰੀਆਂ ਥਾਵਾਂ ਤੇ ਹੈ। ਇਹਦਾ ਮਤਲਬ ਹੈ ਕਿ ਜਿਹੜਾ ਬੰਦਾ ਤਿੰਨ ਲੱਖ ਰੁਪਏ ਤੋਂ ਵੱਧ ਤਨਖਾਹ ਚੱਕਦਾ ਹੋਵੇ, ਤਿੰਨ ਲੱਖ ਸੱਠ ਹਜ਼ਾਰ ਰੁਪਏ ਸੀ, ਚਾਲੀ ਕੁ ਫੀਸਦੀ ਟੈਕਸ ਦਾ ਕੱਢ ਦੋ, ਦੋ ਸਵਾ ਦੋ ਲੱਖ ਤੋਂ ਉੱਪਰ ਹੀ ਮੈਨੂੰ ਲੱਗਦਾ ਢਾਈ ਕੁ ਲੱਖ ਦੇ ਕਰੀਬ ਤਨਖਾਹ ਬਣਨੀ ਹੈ। ਜਿਹੜੇ ਬੰਦੇ ਦੀ ਢਾਈ ਲੱਖ ਰੁਪਏ ਤਨਖਾਹ ਆ ਤਾਂ ਫਿਰ ਵੀ ਮੂੰਹ ਨੂੰ ਖੂਨ ਲੱਗਿਆ, ਆਖਰ ਕਾਰਨ ਕੀ ਸੀ, ਕਿਹਦੇ ਨਾਲ ਐਡੀ ਵੱਡੀ ਸੈਟਿੰਗ ਸੀ? ਇਹਦੇ ਵਿੱਚ ਕਈ ਹੋਰ ਵੱਡੇ ਅਫਸਰਾਂ ਦੇ ਨਾਂ ਵੀ ਆ ਰਹੇ ਆ। ਚਰਚਾ ਆ ਕਿ ਪੰਜਾਬ ਦੀ ਆਈਏਐਸ ਤੇ ਆਈਪੀਐਸ ਲੌਬੀ ਦੇ ਵਿੱਚ ਕਈ ਤਰ੍ਹਾਂ ਦੇ ਵਖਰੇਵੇਂ ਵੀ ਹੋ ਗਏ ਆ, ਚਰਚਾ ਵੀ ਚੱਲ ਪਈ, ਕਈਆਂ ਦਾ ਨਾਮ ਵੀ ਆ ਸਕਦਾ ਹੈ। ਅੱਠ ਡੀਐਸਪੀ ਸੀਬੀਆਈ ਦੀ ਰਡਾਰ ਤੇ ਹੈ, ਕਿਉਂਕਿ ਇਹ ਜਿਹੜਾ ਟਰੈਪ ਲਗਾਇਆ ਸੀ ਇੱਕ ਦੋ ਦਿਨ ਦੇ ਵਿੱਚ ਨਹੀਂ, ਛੱਬੀ ਸਤਾਈ ਦਿਨ ਤੋਂ ਨਿਗਾਹਾਂ ਰੱਖੀਆਂ ਜਾ ਰਹੀਆਂ ਸੀ। harcharan singh bhullar ਦਾ ਕਿਹਦੇ ਨਾਲ ਸੰਪਰਕ ਹੋਇਆ ਫੋਨ ਤੇ, ਕਿਹੜੇ-ਕਿਹੜੇ ਅਫਸਰਾਂ ਨਾਲ ਗੱਲਬਾਤ ਹੋਈ ਹੈ, ਇਹ ਵੀ ਦੇਖਿਆ ਗਿਆ। ਹੋ ਸਕਦਾ ਉਹਨਾਂ ਤੋਂ ਵੀ ਆਉਂਦੇ ਦਿਨਾਂ ਨੂੰ ਪੁੱਛਗਿੱਛ ਹੋ ਜਾਵੇ। ਪੰਜਾਬ ਦੇ ਡੀਜੀਪੀ ਸਾਹਿਬ ਨੂੰ ਅੱਜ ਪੱਤਰਕਾਰਾਂ ਨੇ ਜਦੋਂ ਪੁੱਛਿਆ ਇਸ ਕੇਸ ਦੇ ਬਾਬਤ, ਤਾਂ ਉਹ ਕਹਿੰਦੇ ਕੇਸ ਬਹੁਤ ਜ਼ਿਆਦਾ ਸੈਂਸਿਟਿਵ ਆ ਤੇ ਜਾਂਚ ਚੱਲ ਰਹੀ ਹੈ, ਮੈਂ ਇਸ ਕੇਸ ਤੇ ਕੁਝ ਬੋਲਣਾ ਨਹੀਂ ਚਾਹੁੰਦਾ, ਪਰ ਇੱਕ ਗੱਲ ਜ਼ਰੂਰ ਹੈ ਕਿ ਸਾਡੀ ਵਿਜੀਲੈਂਸ ਫੇਲ ਨਹੀਂ ਹੋਈ। ਉਹਨਾਂ ਨੇ ਇੱਕ ਸਵਾਲ ਕੀਤਾ ਕਿਉਂਕਿ ਜਿਸ ਆਕਾਸ਼ ਬੱਤੇ ਨੇ ਕਿਹਾ ਸੀ ਕਿ ਮੈਂ ਵਿਜੀਲੈਂਸ ਨੂੰ ਸ਼ਿਕਾਇਤ ਇਸ ਕਰਕੇ ਨਹੀਂ ਕੀਤੀ, ਸਾਨੂੰ ਪਤਾ ਹੈ ਕਿ ਜਾਂਚ ਕਿੰਨੀ ਕੁ ਹੋਣੀ ਸੀ, ਕਿਉਂਕਿ ਵਿਜੀਲੈਂਸ ਸਰਕਾਰ ਦੇ ਕਰੀਬ ਹੈ ਤੇ ਸਰਕਾਰ ਵਿਜੀਲੈਂਸ ਦੇ ਕਰੀਬ ਹੈ, ਇਸ ਕਰਕੇ ਅਫਸਰ ਆਪਣੇ ਅਫਸਰ ਨੂੰ ਮਨਾਉਣ ਦਾ ਉਹਨਾਂ ਨੇ ਪੂਰਾ ਪੂਰਾ ਜੁਗਾੜ ਲਾਉਣਾ ਸੀ, ਤਰੀਕਾ ਲੱਭਣਾ ਸੀ, ਪਰ ਇਸ ਕਰਕੇ ਅਸੀਂ ਸ਼ਿਕਾਇਤ ਜਿਹੜੀ ਹੈ ਕਹਿੰਦੇ ਸੀਬੀਆਈ ਨੂੰ ਕੀਤੀ ਹੈ। ਚਲੋ ਵਿਜੀਲੈਂਸ ਨੇ ਕਾਰਵਾਈ ਕਰਨੀ ਸੀ ਜਾਂ ਨਹੀਂ ਕਰਨੀ ਸੀ ਇਹ ਸਰਕਾਰ ਜਾਣਦੀ ਹੋਵੇਗੀ, ਪਰ ਹੁਣ ਸੀਬੀਆਈ ਦੇ ਕੋਲ ਕੇਸ ਹੈ। ਇਸ ਮਾਮਲੇ ਦੇ ਵਿੱਚ ਜਿਹੜਾ ਵਿਚੋਲੀਆ ਗ੍ਰਿਫਤਾਰ ਕੀਤਾ ਹੈ ਕ੍ਰਿਸ਼ਨੂ, ਹੁਣ ਉਹਦੇ ਬਾਬਤ ਕਈ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ। ਇੱਕ ਤਾਂ ਉਹਦੀ ਤਸਵੀਰ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ ਨਵਜੋਤ ਸਿੰਘ ਸਿੱਧੂ ਨਾਲ। ਦੱਸਿਆ ਜਾ ਰਿਹਾ ਕਿ ਸਿੱਧੂ ਪਰਿਵਾਰ ਦੇ ਬਹੁਤ ਕਰੀਬੀ ਹੈ, ਹਾਲਾਂਕਿ ਨਵਜੋਤ ਸਿੰਘ ਸਿੱਧੂ ਜਾਂ ਪਰਿਵਾਰ ਦਾ ਅਜੇ ਤੱਕ ਕੋਈ ਬਿਆਨ ਆਇਆ ਨਹੀਂ। ਕੱਲ੍ਹ ਨੂੰ ਇਹ ਵੀ ਕਿਹਾ ਜਾ ਸਕਦਾ ਏਆਈ ਨਾਲ ਬਣਾਈ ਹੈ, ਪਰ ਅਜੇ ਤੱਕ ਕੁਛ ਉੱਤੇ ਬਿਆਨ ਆਇਆ ਨਹੀਂ। ਦੂਸਰੀ ਗੱਲ, ਨਾਭੇ ਦੇ ਵਿੱਚ ਕੁਝ ਸਮਾਂ ਪਹਿਲਾਂ ਇੱਕ ਬਹੁਤ ਹਾਈ ਪ੍ਰੋਫਾਈਲ ਮਾਮਲਾ ਰੇਪ ਨਾਲ ਸੰਬੰਧਿਤ ਸੀ, ਉਹਦੇ ਵਿੱਚ ਨਾਮ ਕਢਵਾਉਣ ਦੇ ਲਈ ਕਹਿੰਦੇ ਆ ਕਿ ਇਸ ਬੰਦੇ ਨੇ ਵਿਚੋਲਗੀ ਕੀਤੀ ਸੀ। ਜੇ ਉਹ ਵੀ ਕੇਸ ਖੁੱਲ੍ਹ ਗਿਆ ਦੁਬਾਰਾ, ਉਹ ਵੀ ਜਾਂਚ ਚੱਲਣ ਲੱਗ ਪਈ, ਤਾਂ ਆਉਂਦੇ ਦਿਨਾਂ ਨੂੰ ਕਈ ਪੁਲਿਸ ਅਫਸਰ ਜਿਹੜੇ ਇਸ ਤਰ੍ਹਾਂ ਸਹਿਯੋਗ ਕਰਦੇ ਆ, ਬਾਅਦ ਦੇ ਵਿੱਚ ਪਾਰਟੀਆਂ ਨਾਲ ਮਿਲ ਕੇ ਸੈਟਿੰਗ ਵੀ ਹੋ ਜਾਂਦੀ ਹੈ, ਕੇਸ ਇੱਕ ਨਵੇਂ ਸਿਰੇ ਵੀ ਖੁੱਲ੍ਹ ਸਕਦਾ। ਇਹ ਗੱਲ ਹੋਰ, ਹੁਣ ਹਾਕੀ ਦਾ ਨੈਸ਼ਨਲ ਪਲੇਅਰ ਰਿਹਾ ਜਿਹੜਾ ਕ੍ਰਿਸ਼ਨੂ ਆ, ਹਾਕੀ ਦਾ ਨੈਸ਼ਨਲ ਪਲੇਅਰ ਵੀ ਰਿਹਾ ਸ਼ੁਰੂਆਤ ਤੋਂ ਲੈ ਕੇ ਅਖੀਰ ਤੱਕ, ਆਪਣੀ ਉਮਰ ਜਿੱਥੇ ਤੱਕ ਵੀ ਉਹਦੀ ਇੱਥੇ ਪਹੁੰਚੀ ਹੈ, ਉੱਥੇ ਤੱਕ ਆਉਂਦੇ ਆਉਂਦੇ ਪੁਲਿਸ ਵਿੱਚ ਭਰਤੀ ਹੋਣਾ ਚਾਹੁੰਦਾ ਸੀ। ਪੁਲਿਸ ਵਿੱਚ ਭਰਤੀ ਤਾਂ ਨਹੀਂ ਹੋ ਸਕਿਆ, ਪਰ ਉਹਨੇ ਪੁਲਿਸ ਵਾਲਿਆਂ ਨਾਲ ਯਾਰੀ ਪਾ ਲਈ ਤਾਂ ਕਿ ਉਹਦਾ ਕੰਮ ਸਹੀ ਤਰੀਕੇ ਨਾਲ ਹੁੰਦਾ ਰਹੇ। ਕਹਿਣ ਨਾਲ ਇਹ ਵੀ ਕਹਿੰਦੇ ਆ ਕਿ ਇਹਦੇ ਬਹੁਤੇ ਕੰਮ ਕਦੀ ਰੁਕੇ ਨਹੀਂ, ਕਹਿਣ ਨਾਲ ਇਹ ਵੀ ਕਹਿੰਦੇ ਆ ਕਿ ਇਹਦੀ ਉੱਪਰ ਤੱਕ ਪਹੁੰਚ ਸੀ, ਤੇ ਕਹਿਣ ਨਾਲ ਇਹ ਵੀ ਕਹਿੰਦੇ ਆ ਕਿ ਇਸ ਕੇਸ ਦੇ ਵਿੱਚ ਕਈ ਹੋਰ ਪੁਲਿਸ ਵਾਲਿਆਂ ਦੇ ਫਸਣ ਦੀ ਸੰਭਾਵਨਾ ਹੈ। ਹੁਣ ਜੇ ਵਾਕਈ ਕੇਸ ਸੈਟਲਮੈਂਟ ਕਰਨ ਦੇ ਲਈ ਉਹਨੇ ਸਾਰਾ ਕੁਝ ਕੀਤਾ ਤਾਂ ਆਉਂਦੇ ਦਿਨਾਂ ਨੂੰ ਕਈ ਵੱਡੇ ਖੁਲਾਸੇ ਹੋਣੇ ਆ। ਸੋਸ਼ਲ ਮੀਡੀਆ ਤੇ ਕਈ ਲੀਡਰਾਂ ਦੇ ਨਾਲ ਉਹਦੀਆਂ ਤਸਵੀਰਾਂ ਨੇ, ਚਾਰ ਹਜ਼ਾਰ ਤੋਂ ਵੱਧ ਉਹਦੇ ਫਾਲੋਅਰਸ ਵੀ ਦੱਸੇ ਜਾ ਰਹੇ ਆ, ਪਤਾ ਨਹੀਂ ਕਿੰਨੇ ਹੋਣਗੇ। ਮਸਲਾ ਫਾਲੋਅਰਸ ਕਿੰਨੇ ਹੈ ਇਹਦਾ ਨਹੀਂਗਾ, ਮਸਲਾ ਇਹ ਹੈ ਕਿ ਜਿਹੜੇ ਅਫਸਰਾਂ ਨਾਲ ਉਹਦੀ ਯਾਰੀ ਹੈ, ਕਿੰਨੇ ਕਿੰਨੇ ਕਿੱਥੇ ਕਿੱਥੇ ਕੇਸ ਸੈਟਿੰਗ ਕਰਾਏ ਆ, ਇਹ ਆਉਂਦੇ ਦਿਨੋਂ ਖੁਲਾਸੇ ਹੋਣੇ ਆ। ਬਾਕੀ ਪਰਿਵਾਰ ਉਹਦਾ ਗਾਇਬ ਆ, ਪਰ ਡੀਆਈਜੀ ਭੁੱਲਰ ਦੇ ਮਾਮਲੇ ਵਿੱਚ ਸਾਢੇ ਸੱਤ ਕਰੋੜ ਰੁਪਏ ਦੀ ਰਕਮ ਬਣਦੀ ਸ਼ੁਰੂਆਤੀ ਦੌਰ ਦੇ ਵਿੱਚ। ਅਸੀਂ ਫਿਰ ਕਹਿੰਦੇ ਆ ਲੋਕਰਾਂ ਦੀਆਂ ਚਾਬੀਆਂ ਅਜੇ ਸੀਬੀਆਈ ਦੇ ਹੱਥ ਲੱਗੀਆਂ ਨੇ, ਲੋਕਰ ਖੁੱਲਣੇ ਆ, ਇਹਦਾ ਮਤਲਬ ਹੈ ਉਹ ਵੀ ਜਾਂਚ ਜਿਹੜੀ ਅੱਗੇ ਵੱਲ ਵੱਧ ਸਕਦੀ ਹੈ। ਕੋਈ ਕਹਿੰਦਾ ਬਿਕਰਮ ਸਿੰਘ ਮਜੀਠੀਆ ਨਾਲ ਵੀ ਤਾਰਾਂ ਜੁੜਦੀਆਂ ਨੇ, ਪਤਾ ਨਹੀਂ ਕਿੰਨਾ ਸਹੀ ਹੈ ਕਿੰਨਾ ਨਹੀਂ, ਕਿਉਂਕਿ ਕੁਝ ਸਮਾਂ ਪਹਿਲਾਂ ਜਦੋਂ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਵਿੱਚ ਐਸਆਈਟੀ ਬਣਾਈ ਗਈ ਸੀ ਤਾਂ ਉਹਦੀ ਅਗਵਾਈ ਵੀ ਡੀਆਈਜੀ harcharan singh bhullar ਨੇ ਕੀਤੀ ਸੀ, ਤੇ ਉਹ ਵੀ ਕੇਸ ਜੇ ਵਾਕਈ ਉਹਦੇ ਵਿੱਚ ਵੀ ਕੁਝ ਹੋਇਆ ਹੋਇਆ, ਕਿਤੇ ਉਹਦੇ ਵਿੱਚ ਵੀ ਢਿੱਲਾ ਮੱਠਾ ਠੰਡੇ ਬਸਤੇ ਗੱਲ ਪਈ ਹੋਈ, ਤਾਂ ਜਾਂਚ ਉਹ ਵੀ ਨਵੇਂ ਸਿਰੇ ਖੁੱਲ ਸਕਦੀ ਹੈ। ਇਸ ਵੇਲੇ ਕੁਝ ਵੀ ਕਹਿਣਾ ਔਖਾ ਆ, ਪਰ ਫਿਰ ਵੀ ਜਿਸ ਹਿਸਾਬ ਦੇ ਨਾਲ ਜਾਂਚ ਅੱਗੇ ਵੱਲ ਵਧ ਰਹੀ ਹੈ, ਆਈਏਐਸ ਅਫਸਰ, ਆਈਪੀਐਸ ਅਫਸਰ, ਅੱਠ ਡੀਐਸਪੀ ਜਿਹੜੇ ਰਡਾਰ ਤੇ ਹੈ, ਉਹਨਾਂ ਵਿੱਚੋਂ ਕੁਝ ਗ੍ਰਿਫਤਾਰੀਆਂ ਵੀ ਹੋ ਸਕਦੀਆਂ ਨੇ। ਦਸ ਤੋਂ ਬਾਰਾਂ ਦਿਨ ਬਹੁਤ ਅਹਿਮ ਨੇ, ਇਹਨਾਂ ਦਿਨਾਂ ਚ ਦੌਰਾਨ ਦੇਖਦੇ ਹਾਂ ਕਿਸ ਤਰ੍ਹਾਂ ਦੇ ਨਵੇਂ ਖੁਲਾਸੇ ਹੁੰਦੇ ਨੇ। ਅਗਲੀ ਗੱਲ ਕਰਦੇ ਹਾਂ ਤਰਨਤਾਰਨ ਜਿਮਨੀ ਚੋਣ ਦੀ। ਤਿਆਰੀਆਂ ਸਿਖਰਾਂ ਤੇ ਹੈ, ਸਿਆਸੀ ਪਾਰਟੀਆਂ ਨੇ ਪ੍ਰਚਾਰ ਵੀ ਆਰੰਭਿਆ, ਪੂਰਾ ਜ਼ੋਰ ਲੱਗਿਆ। ਇਸ ਵਾਰ ਬਹੁਤ ਸਾਰੇ ਲੋਕਾਂ ਦੇ ਮਨਾਂ ਵਿੱਚ ਸਵਾਲ ਨੇ, ਉਹ ਲੀਡਰਾਂ ਨੂੰ ਪੁੱਛ ਵੀ ਰਹੇ ਆ ਤੇ ਲੀਡਰਾਂ ਦੇ ਮਨਾਂ ਦੇ ਵਲਵਲੇ ਵੀ ਹੈ। ਹਰ ਇੱਕ ਸਿਆਸੀ ਪਾਰਟੀ ਇੱਕ ਦੂਸਰੇ ਖਿਲਾਫ ਉਹ ਕੱਢਦੀ ਵੀ ਹੈ ਤੇ ਇਸ ਵਾਰ ਵੀ ਉਹ ਹੋ ਰਿਹਾ। ਆਮ ਆਦਮੀ ਪਾਰਟੀ, ਕਾਂਗਰਸ, ਭਾਰਤੀ ਜਨਤਾ ਪਾਰਟੀ, ਇੱਧਰ ਸ਼੍ਰੋਮਣੀ ਅਕਾਲੀ ਦਲ ਤੇ ਆਜ਼ਾਦ ਉਮੀਦਵਾਰ, ਤੇ ਉਧਰ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਹੁਰਾਂ ਦੇ ਪਰਿਵਾਰਕ ਮੈਂਬਰ ਤੇ ਉਹਨਾਂ ਦੇ ਕੁਝ ਕੁ ਸਮਰਥਕ ਜਿਹੜੇ ਬਹੁਤ ਜ਼ੋਰ ਲਾ ਰਹੇ ਆ, ਜਿੱਤਣ ਦੀ ਪੂਰੀ ਉਮੀਦ ਦੇ ਨਾਲ ਬੈਠੇ ਨੇ। ਉਹਨਾਂ ਨੂੰ ਲੱਗਦਾ ਪਿਆ ਕਿ ਆਖਰੀ ਦੌਰ ਦੇ ਵਿੱਚ ਆ ਕੇ ਜਿਸ ਤਰ੍ਹਾਂ ਸਰਬਜੀਤ ਸਿੰਘ ਖਾਲਸਾ ਦੀ ਹਵਾ ਬਣੀ ਸੀ, ਇੱਥੇ ਵੀ ਬਣ ਸਕਦੀ ਹੈ, ਤੇ ਜੇ ਹਵਾ ਬਣ ਗਈ ਤੇ ਨਤੀਜੇ ਵੱਖਰੇ ਹੋ ਸਕਦੇ ਨੇ। ਪਰ ਉੱਥੇ ਹੀ ਸਿਆਸੀ ਪਾਰਟੀਆਂ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਆਪਣੀ ਜਿੱਤ ਦਾ ਦਾਅਵਾ ਠੋਕ ਰਹੀ ਹੈ, ਕਾਂਗਰਸ ਪਾਰਟੀ ਕਹਿ ਰਹੀ ਅਸੀਂ ਪਿੱਛੇ ਨਹੀਂ, ਭਾਰਤੀ ਜਨਤਾ ਪਾਰਟੀ ਕਹਿ ਰਹੀ ਹੈ ਕਿ ਅਸੀਂ ਲੋਕਾਂ ਵਿੱਚ ਵਧੀਆ ਤਰੀਕੇ ਨਾਲ ਵਿਚਰ ਰਹੇ ਹਾਂ, ਅਕਾਲੀ ਦਲ ਹਮੇਸ਼ਾ ਦੀ ਤਰ੍ਹਾਂ ਕਹਿ ਰਿਹਾ ਕਿ ਅਸੀਂ ਪੰਥਕ ਪਾਰਟੀ ਹਾਂ ਤੇ ਇਸ ਵਾਰ ਵੀ ਲੋਕਾਂ ਲਈ ਕੰਮ ਕਰਨਾ। ਜੇ ਸੱਤਾਧਾਰੀ ਪਾਰਟੀ ਦੀ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਨੇ ਹਰਮੀਤ ਸਿੰਘ ਸੰਧੂ ਨੂੰ ਉਮੀਦਵਾਰ ਐਲਾਨਿਆ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹੇ ਹਰਮੀਤ ਸਿੰਘ ਸੰਧੂ ਲੰਬਾ ਸਮਾਂ ਰਹਿਣ ਤੋਂ ਬਾਅਦ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ। ਤਿੰਨ ਵਾਰ ਉਹਨਾਂ ਨੇ ਚੋਣ ਜਿੱਤੀ ਹੈ, ਦੋ ਹਜ਼ਾਰ ਦੋ, ਦੋ ਹਜ਼ਾਰ ਸੱਤ ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਤਿੰਨ ਵਾਰ ਉਹ ਵਿਧਾਇਕ ਬਣੇ। ਹਾਲਾਂਕਿ ਸਤਾਰਾਂ ਦੇ ਵਿੱਚ ਤੇ ਬਾਈ ਦੇ ਵਿੱਚ ਉਹ ਦੋਹੇ ਵਾਰੀ ਚੋਣ ਹਾਰ ਗਏ ਸੀ।
ਪਰ ਇਸ ਤੋਂ ਬਾਅਦ ਉਹਨਾਂ ਨੇ ਅਕਾਲੀ ਦਲ ਛੱਡ ਕੇ ਤੇ ਆਮ ਆਦਮੀ ਪਾਰਟੀ ਵਿੱਚ ਆਉਣ ਦਾ ਫੈਸਲਾ ਕੀਤਾ। ਕੋਈ ਕਹਿ ਰਿਹਾ ਕਿ ਉਹਨਾਂ ਦੇ ਚਿਹਰੇ ਦੇ ਆਧਾਰ ਤੇ ਵੋਟ ਉਹਨਾਂ ਨੂੰ ਪੈ ਜਾਣੀ ਆ, ਪਰ ਅਸੀਂ ਫਿਰ ਕਹਿੰਦੇ ਹਾਂ ਕਿ ਇਹ ਕੰਮ ਇੰਨਾ ਸੌਖਾ ਨਹੀਂ। ਹਾਂ, ਜ਼ਰੂਰ ਹੁੰਦਾ ਕਿ ਜਿਮਨੀ ਚੋਣ ਦੇ ਵਿੱਚ ਸੱਤਾਧਾਰੀ ਪਾਰਟੀ ਦਾ ਪਲੜਾ ਭਾਰੀ ਹੁੰਦਾ, ਪਰ ਇਸ ਵਾਰ ਸਾਰੀਆਂ ਸਿਆਸੀ ਪਾਰਟੀਆਂ ਪੂਰਾ ਜ਼ੋਰ ਲਾ ਰਹੀਆਂ ਨੇ। ਭਾਰਤੀ ਜਨਤਾ ਪਾਰਟੀ ਦੀ ਗੱਲ ਕਰੀਏ, ਉਹਨਾਂ ਨੇ ਹਰਜੀਤ ਸਿੰਘ ਸੰਧੂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਹੁਣ ਭਾਰਤੀ ਜਨਤਾ ਪਾਰਟੀ ਇਸ ਵਾਰ ਬਹੁਤ ਸਾਰੇ ਅਜਿਹੇ ਮੁੱਦੇ ਹੈ ਜਿਹੜੇ ਪਹਿਲਾਂ ਵਿਚਾਰੇ ਗਏ ਸੀ, ਬਹੁਤੀ ਵਾਰ ਦੱਬੇ ਗਏ, ਇਸ ਵਾਰ ਸਿੱਖ ਮਸਲਿਆਂ ਤੇ ਧਿਆਨ ਦੇ ਰਹੀ ਹੈ। ਬੰਦੀ ਸਿੰਘਾਂ ਦੀ ਗੱਲ ਬਾਰ-ਬਾਰ ਚੱਲਦੀ ਹੈ। ਇਸ ਮੌਕੇ ਤੇ ਆ ਕੇ ਉਹਨਾਂ ਨੇ ਜਦੋਂ ਬੰਦੀ ਸਿੰਘਾਂ ਦੀ ਗੱਲ ਕੀਤੀ ਹੈ, ਇਹਦਾ ਮਤਲਬ ਤਰਨਤਾਰਨ ਸੀਟ ਸਭ ਨੂੰ ਪਤਾ ਹੈ ਕਿ ਇੱਥੇ ਪ੍ਰਭਾਵ ਹੈ, ਸਿੱਖੀ ਦਾ ਪ੍ਰਭਾਵ ਵੀ ਹੈ, ਸਿੱਖ ਵੋਟਰ ਵੀ ਬਹੁਤ ਵੱਡੇ ਗਿਣਤੀ 'ਚ ਨੇ। ਇਸ ਕਰਕੇ ਆਪਣੇ ਵੱਲ ਖਿੱਚਣ ਦਾ ਸਾਰੀ ਸਿਆਸੀ ਪਾਰਟੀਆਂ ਯਤਨ ਕਰਨਗੀਆਂ। ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਵੀ ਬੀਬੀ ਸੁਖਵਿੰਦਰ ਕੌਰ ਨੂੰ ਚੋਣ ਮੈਦਾਨ 'ਚ ਉਤਾਰਿਆ। ਦੋ ਕੁ ਰੈਲੀਆਂ ਤੋਂ ਪਹਿਲਾਂ ਜਦੋਂ ਇਹ ਗੱਲ ਕਹੀ ਗਈ ਕਿ ਸਾਡੇ ਨਾਲ ਬਹੁਤ ਸਾਰੇ ਪੰਚ ਨੇ, ਸਰਪੰਚ ਨੇ, ਕਈ ਬਲਾਕ ਸੰਮਤੀ ਮੈਂਬਰ ਹੈ, ਤੇ ਉਸ ਵੇਲੇ ਚਰਚਾ ਚੱਲ ਪਈ, ਲੱਗਦਾ ਵੀ ਇਹਨਾਂ ਦਾ ਪਲੜਾ ਭਾਰੀ ਹੋ ਸਕਦਾ ਹੈ। ਹੁਣ ਅਕਾਲੀ ਦਲ ਦੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ, ਸ਼੍ਰੋਮਣੀ ਅਕਾਲੀ ਦਲ ਉਹੀ ਜਿਹੜੇ ਕਿਸਾਨਾਂ ਦੀ ਗੱਲ ਕਰਦਾ, ਜਿਹੜੇ ਪੰਥਕ ਧਿਰਾਂ ਦੀ ਗੱਲ ਕਰਦੇ ਆ, ਪੰਥਕ ਹਿੱਤਾਂ ਦੀ ਗੱਲ ਕਰਦੇ ਆ, ਉਹਨਾਂ ਨੇ ਇਸ ਵਾਰ ਸਭ ਤੋਂ ਅਹਿਮ ਮੁੱਦਾ ਜਿਹੜਾ ਚੁੱਕਿਆ ਧਰਮੀ ਫੌਜੀਆਂ ਦਾ। ਹੁਣ ਉਹਨਾਂ ਨੇ ਇਹ ਕਹਿਣ ਦਾ ਯਤਨ ਕੀਤਾ ਗਿਆ, ਦੇਖੋ ਜੀ ਅਸੀਂ ਇਹ ਗੱਲ ਕਰਦੇ ਹਾਂ, ਹੋਰ ਕੋਈ ਗੱਲ ਹੀ ਨਹੀਂ ਕਰ ਰਿਹਾ। ਇਸੇ ਤਰ੍ਹਾਂ ਕਾਂਗਰਸ ਪਾਰਟੀ, ਕਾਂਗਰਸ ਪਾਰਟੀ ਭਾਵੇਂ ਲੁਧਿਆਣੇ ਵਿੱਚ ਇਕੱਠੀ ਨਹੀਂ ਹੋ ਸਕੀ, ਚਾਹੇ ਉੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ ਪਹੁੰਚਦੇ ਸੀ ਜਾਂ ਪ੍ਰਗਟ ਸਿੰਘ, ਇਹਨਾਂ ਤੋਂ ਇਲਾਵਾ ਸੁਖਜਿੰਦਰ ਸਿੰਘ ਸੁੱਖੀ ਰੰਧਾਵਾ, ਹੋਰ ਵੀ ਬਹੁਤ ਸਾਰੇ ਲੀਡਰ ਉੱਥੇ ਪਹੁੰਚੇ, ਪਰ ਇਹ ਦੇਖਣ 'ਚ ਆਇਆ ਸੀ ਕਿ ਕਾਂਗਰਸ ਦੇ ਲੀਡਰ ਜਦੋਂ ਪਹੁੰਚਦੇ ਸੀ, ਕਈ ਚੰਨੀ ਸਾਹਿਬ ਪਹੁੰਚਦੇ ਤੇ ਕਈ ਹੋਰ ਨਹੀਂ ਆਉਂਦੇ ਸੀ, ਵੜਿੰਗ ਸਾਹਿਬ ਪਹੁੰਚਦੇ ਤੇ ਕਈ ਹੋਰ ਰਹਿ ਜਾਂਦੇ ਸੀਗੇ, ਉੱਥੇ ਟਕਰਾਅ ਦੀ ਸਥਿਤੀ ਸੀ। ਪਰ ਇਸ ਥਾਂ ਤੇ ਆ ਕੇ ਕਾਂਗਰਸ ਇਕੱਠੀ ਲੱਗਦਾ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਕਾਂਗਰਸ ਨੇ ਕਰਨਵੀਰ ਬੁਰਜ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਤੇ ਕਰਨਵੀਰ ਬੁਰਜ ਹੁਣ ਸਭ ਨੂੰ ਪਤਾ ਹੈ ਲੰਬੇ ਸਮੇਂ ਤੋਂ ਸਿਆਸਤ ਵਿੱਚ ਸਰਗਰਮ ਨੇ, ਪਰ ਚੋਣ ਜਿਹੜੀ ਹੈ ਉਹਨਾਂ ਲਈ ਵੱਡੀ ਚੋਣ ਇਸ ਵਾਰ ਹੈ ਤੇ ਬਹੁਤ ਸਾਰੇ ਮੁੱਦੇ ਜਿਹੜੇ ਕਾਂਗਰਸ ਲੰਬੇ ਸਮੇਂ ਤੋਂ ਚੱਕ ਨਹੀਂ ਰਹੀ ਸੀ, ਇੱਥੇ ਨੂੰ ਚੱਕਣ ਦੀ ਕੋਸ਼ਿਸ਼ ਕੀਤੀ ਹੈ। ਖਾਲਿਸਤਾਨ ਦੇ ਮੁੱਦੇ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਪਹਿਲੀ ਵਾਰੀ ਖੁੱਲ੍ਹ ਕੇ ਬੋਲੇ, ਇੱਥੇ ਤੱਕ ਕੇ ਬੋਲੇ ਨੇ। ਹੋਰ ਵੀ ਬਹੁਤ ਸਾਰੇ ਮੁੱਦੇ ਹੈ, ਸੋ ਇੱਥੇ ਵੀ ਦੇਖਦੇ ਹਾਂ ਸਥਿਤੀ ਕਿਸ ਤਰ੍ਹਾਂ ਦੀ ਬਣਦੀ ਹੈ। ਇਸੇ ਤਰ੍ਹਾਂ ਦੇਖਿਆ ਜਾਵੇ ਤਾਂ ਖਾਲਿਸਤਾਨੀ ਪੱਖੀ ਕਹੇ ਜਾਣ ਵਾਲੇ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਪਰਿਵਾਰਕ ਮੈਂਬਰ ਤੇ ਨਾਲ ਦੀ ਨਾਲ ਸੰਦੀਪ ਸਿੰਘ ਦਾ ਭਰਾ ਮਨਦੀਪ, ਉਹ ਚੋਣ ਮੈਦਾਨ ਦੇ ਵਿੱਚ ਹੈ। ਹੁਣ ਕੀ ਰਾਤੋਂ ਰਾਤ ਕੋਈ ਹਵਾ ਜਿੱਦਾਂ ਫਰੀਦਕੋਟ ਵਿੱਚ ਬਣੀ ਸੀ ਜਾਂ ਖਡੂਰ ਸਾਹਿਬ ਤੋਂ ਜਦੋਂ ਚੋਣ ਮੈਦਾਨ ਦੇ ਵਿੱਚ ਉਤਰੇ ਸੀ, ਉਸ ਤਰ੍ਹਾਂ ਦੀ ਹਵਾ ਬਣੀ ਹੈ ਕਿ ਇੱਥੇ ਵੀ ਇਸ ਤਰ੍ਹਾਂ ਦੀ ਸੰਭਾਵਨਾ ਹੋਵੇਗੀ ਕਿ ਨਹੀਂ, ਇਹ ਦੇਖਣ ਵਾਲੀ ਗੱਲ ਹੈ। ਪਰ ਇੰਨਾ ਜ਼ਰੂਰ ਹੈ, ਤਰਨਤਾਰਨ ਜਿਮਨੀ ਚੋਣ ਇਸ ਵਾਰ ਵੱਖਰੇ ਨਤੀਜੇ ਹੋਣਗੇ।
ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਆਪਣੇ ਰਿਪੋਰਟ ਕਾਰਡ ਦੇ ਆਧਾਰ ਤੇ ਲੋਕਾਂ ਵਿੱਚ ਜਾ ਰਹੀ ਹੈ, ਉਹਨਾਂ ਦਾ ਕਹਿਣਾ ਕਿ ਅਸੀਂ ਬਹੁਤ ਸਾਰੇ ਕੰਮ ਕਰਾਏ ਹੈ, ਅਸੀਂ ਨਸ਼ੇ ਖਤਮ ਕਰ ਦਿੱਤੇ ਹੈ, ਅਸੀਂ ਪੰਜਾਬ ਦਾ ਵਿਕਾਸ ਕੀਤਾ, ਅਸੀਂ ਸੜਕਾਂ ਬਣਾ ਰਹੇ ਹਾਂ, ਅਸੀਂ ਬਹੁਤ ਸਾਰੀਆਂ ਫ੍ਰੀ ਸੇਵਾਵਾਂ ਦਿੱਤੀਆਂ ਨੇ, ਬਿਜਲੀ ਫ੍ਰੀ ਕੀਤੀ ਹੈ। ਇਹ ਬਹੁਤ ਸਾਰੇ ਅਜਿਹੇ ਕੰਮ ਹੈ ਜਿਹੜੇ ਆਮ ਆਦਮੀ ਪਾਰਟੀ ਗਿਣਾ ਵੀ ਰਹੀ ਹੈ ਤੇ ਹੋ ਸਕਦਾ ਕਿ ਉੱਥੇ ਉਹਨਾਂ ਦੇ ਕੀਤੇ ਕੰਮਾਂ ਨੂੰ ਲੋਕ ਬੂਰ ਪਾ ਵੀ ਦੇਣ। ਪਰ ਸਵਾਲ ਇਹ ਉੱਠਦਾ ਪਿਆ ਕਿ ਕੰਮ ਇੰਨਾ ਸੌਖਾ ਹੈ? ਆਮ ਆਦਮੀ ਪਾਰਟੀ ਦੇ ਖਿਲਾਫ ਵੀ ਬਹੁਤ ਸਾਰੇ ਲੀਡਰ ਨੇ, ਬਹੁਤ ਸਾਰੇ ਲੀਡਰਾਂ ਨੇ ਜਿਸ ਹਿਸਾਬ ਦੇ ਨਾਲ ਪੰਜਾਬ ਦੇ ਵਿੱਚ ਕੁਝ ਕੁ ਐਮ ਐਲ ਏ ਸਹਿਬਾਨ ਨੇ ਪੰਜਾਬ ਦੇ ਵਿੱਚ ਹੱਦਾਂ ਪਾਰ ਕਰ ਦਿੱਤੀਆਂ, ਭ੍ਰਿਸ਼ਟਾਚਾਰ ਦੇ ਵਿੱਚ ਉਹਨਾਂ ਦਾ ਨਾਮ ਬਹੁਤ ਵੱਡੇ ਪੱਧਰ ਤੇ ਆ ਰਿਹਾ ਹੈ। ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਲੀਡਰਾਂ ਦਾ ਨਾਮ ਆ ਰਿਹਾ। ਜੇ ਉਹ ਸਿੱਕਾ ਉੱਥੇ ਨਾ ਚੱਲੇ ਤਾਂ ਫਿਰ ਕੀ ਹੋਵੇਗਾ? ਬਹੁਤ ਸਾਰੇ ਲੋਕ ਜੇਕਰ ਹੱਕ ਦੇ ਵਿੱਚ ਹੈ, ਖਿਲਾਫ ਵੀ ਨੇ, ਤੇ ਉਹ ਵੋਟ ਖਿਲਾਫ ਵੀ ਭੁਗਤ ਸਕਦੀ ਹੈ, ਕਿਉਂਕਿ ਬਹੁਤ ਸਾਰੇ ਲੀਡਰ ਜਿਹੜੇ ਕਹਿੰਦੇ ਸੀ ਅਸੀਂ ਤੁਹਾਡੀ ਗੱਲ ਕਰਾਂਗੇ ਜੀ, ਤੁਸੀਂ ਇੱਕ ਵਾਰੀ ਸਾਨੂੰ ਚੁਣ ਕੇ ਲਿਆਓ, ਉਹਨਾਂ ਦੇ ਵਿੱਚੋਂ ਕਈ ਲੀਡਰਾਂ ਨੇ ਉੱਥੇ ਗੇੜਾ ਮਾਰਨੇ ਬੰਦ ਕਰ ਦਿੱਤਾ ਤੇ ਹੁਣ ਹਰ ਥਾਂ ਤੇ ਜਲੰਧਰ ਆਉਣਗੇ, ਕਹਿਣਗੇ ਜੀ ਅਸੀਂ ਤੁਹਾਡੇ ਇਲਾਕੇ ਵਿੱਚੋਂ ਇੱਕ ਮੰਤਰੀ ਬਣਾ ਦਾਂਗੇ। ਇਹ ਜਲੰਧਰ ਵਿੱਚ ਹੋਇਆ, ਬਣਾਏ ਵੀ ਸੀ, ਲੁਧਿਆਣੇ ਤੇ ਚੋਣ ਹੋਈ ਜਿਮਨੀ ਚੋਣ, ਉੱਥੇ ਵੀ ਕਹਿਤਾ ਕਿ ਤਰਨਤਾਰਨ ਦੇ ਵਿੱਚ ਵੀ ਇਹ ਪੱਤਾ ਚੱਲੇਗਾ। ਵੈਸੇ ਤਾਂ ਦੱਬੀ ਦੱਬੀ ਆਵਾਜ਼ ਵਿੱਚ ਕਹਿਣਾ ਸ਼ੁਰੂ ਕਰ ਦਿੱਤਾ ਕਿ ਤੁਸੀਂ ਵੋਟ ਇੱਕ ਵਾਰ ਸਾਡੀ ਪਾਰਟੀ ਨੂੰ ਬਣਾਓ ਤੇ ਤੁਹਾਡੇ ਵਿੱਚੋਂ ਇੱਕ ਮੰਤਰੀ ਬਣ ਜਾਊਗਾ ਜੀ, ਫਿਰ ਦੇਖੋ ਤੁਹਾਡੇ ਹਲਕੇ ਦੇ ਕੰਮ ਹੁੰਦੇ। ਮੈਨੂੰ ਨਹੀਂ ਪਤਾ ਉਹ ਕੰਮ ਹੋਣਗੇ ਜਾਂ ਨਹੀਂ, ਪਰ ਇਹ ਲੋਕਾਂ ਨੇ ਸੋਚ ਸਮਝ ਕੇ ਆਪਣੀ ਵੋਟ ਦਾ ਅਧਿਕਾਰ ਚੁਣਨਾ, ਕਿਹੜੇ ਲੀਡਰ ਨੂੰ ਵੋਟ ਪਾਉਣੀ ਹੈ, ਆਮ ਆਦਮੀ ਪਾਰਟੀ, ਕਾਂਗਰਸ, ਭਾਰਤੀ ਜਨਤਾ ਪਾਰਟੀ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਜਾਂ ਫਿਰ ਆਜ਼ਾਦ ਉਮੀਦਵਾਰ। ਇਹ ਦੇਖਣ ਵਾਲੀ ਗੱਲ ਹੈ ਕਿ ਉਹ ਵੋਟ ਕਿਹਨੂੰ ਪਾਉਂਦੇ ਆ। ਪਰ ਇੰਨਾ ਜ਼ਰੂਰ ਹੈ, ਇਹ ਮੁਕਾਬਲਾ ਇੰਨਾ ਸੌਖਾ ਨਹੀਂਗਾ। ਬਹੁਤ ਸਾਰੇ ਲੋਕ ਮੁੱਦਿਆਂ ਦੀ ਗੱਲ ਹੋ ਰਹੀ ਹੈ ਇਸ ਵਾਰ ਹੋ ਰਹੀ ਹੈ। ਉਹਦਾ ਕਾਰਨ ਕੀ ਹੈ? ਕਿਉਂਕਿ ਬਾਕੀ ਥਾਵਾਂ ਤੇ ਮੁੱਦਿਆਂ ਦੀ ਗੱਲ ਬਹੁਤੀ ਹੋਈ ਨਹੀਂ, ਇਸ ਵਾਰ ਕਰਨੀ ਪੈਣੀ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ ਤੇ ਜਦੋਂ ਮੁੱਦਿਆਂ ਦੀ ਗੱਲ ਕਰਨੀ ਹੈ ਤਾਂ ਉੱਥੇ ਲੀਡਰਾਂ ਨੂੰ ਆਪ ਜਾਣਾ ਪੈਣਾ। ਇਕੱਠ ਹੁੰਦਾ ਕਿ ਨਹੀਂ, ਕਿੰਨਾ ਹੁੰਦਾ, ਦੇਖਣ ਵਾਲੀ ਗੱਲ ਹੈ। ਲੱਖ ਸਵਾ ਲੱਖ ਸਵਾ ਕੁ ਲੱਖ ਵੋਟ ਪਹਿਲਾਂ ਪਈ ਸੀ, ਪਰ ਇਸ ਵਾਰ ਕਿੰਨੀ ਪੈਂਦੀ ਹੈ ਇਹ ਦੇਖਣ ਵਾਲੀ ਗੱਲ ਹੈ। ਕੋਈ ਵੀ ਪਾਰਟੀ ਜਿੱਦਾਂ ਦਾਅਵਾ ਠੋਕ ਦੇਵੇ ਤੇ ਇੰਨੀ ਆਸਾਨੀ ਨਾਲ ਜਿੱਤ ਮਿਲ ਜੂਗੀ, ਉਹ ਦਿਲ ਕੋ ਬਹਿਲਾਨੇ ਕੇ ਲਈ ਗਾਲਿਬ ਖਿਆਲ ਅੱਛਾ ਹੈ, ਉਹ ਖਿਆਲ ਨਹੀਂ ਰੱਖਣੇ ਚਾਹੀਦੇ। ਇਸ ਵਾਰ ਤਰਨਤਾਰਨ ਜਿਮਨੀ ਚੋਣ ਦੇ ਨਤੀਜੇ ਕੁਝ ਵੱਖਰੇ ਹੋ ਸਕਦੇ ਆ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਉਹਨਾਂ ਲੋਕਾਂ ਦੀ ਜਿਨ੍ਹਾਂ ਨੇ ਦੀਵਾਲੀ ਵਾਲੇ ਦਿਨ, ਦੀਵਾਲੀ ਵਾਲੀ ਰਾਤ, ਕੱਲ੍ਹ ਵੀ ਤੇ ਅੱਜ ਵੀ ਸ਼ਾਇਦ ਉਹ ਲੋਕ ਆਪਣੇ ਦਿਮਾਗ ਦਾ ਜਿਹੜਾ ਆ ਉਹ ਸਬੂਤ ਦੇਣਗੇ। ਖਬਰ ਗੁਰੂਗ੍ਰਾਮ ਤੋਂ ਹੈ। ਰਾਤ ਸੜਕਾਂ ਤੇ ਬਹੁਤ ਸਾਰੇ ਲੋਕਾਂ ਨੇ ਜਿਸ ਤਰ੍ਹਾਂ ਸਟੰਟਬਾਜ਼ੀ ਕੀਤੀ ਹੈ, ਜਿਸ ਤਰ੍ਹਾਂ ਲੋਕਾਂ ਨੂੰ ਡਰਾਇਆ, ਹਾਦਸਾ ਵੀ ਵਾਪਰ ਸਕਦਾ ਸੀ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਸਾਹਮਣੇ ਆਈ ਹੈ। ਇੱਕ ਗੱਡੀ ਹਾਈਵੇ ਤੇ ਜਾ ਰਹੀ ਹੈ, ਪਰ ਉਹ ਅੱਧੀ ਗੱਡੀ ਸੜਕ ਤੇ ਹੈ ਤੇ ਅੱਧੀ ਡਿਵਾਈਡਰ ਤੇ ਹੈ। ਹੁਣ ਡਿਵਾਈਡਰ ਤੇ ਇਹ ਵੀ ਨਹੀਂ ਕਿ ਡਿਵਾਈਡਰ ਇੱਕ ਤਾਂ ਫੁੱਟਪਾਥ ਹੁੰਦਾ, ਪਰ ਇਹ ਦੂਸਰੇ ਪਾਸੇ ਡਿਵਾਈਡਰ ਬਣਿਆ, ਜਿਹੜਾ ਪੁਲੀ ਟਾਈਪ ਕਹਿ ਸਕਦੇ ਆ। ਅੱਧੀ ਗੱਡੀ ਸੜਕ ਤੇ ਤੇ ਅੱਧੀ ਪੁਲੀ ਤੇ ਚੱਲਦੀ ਪਈ ਸੀ। ਇਹ ਵੀਡੀਓ ਚਰਚਾ ਵਿੱਚ ਆਉਣ ਤੋਂ ਬਾਅਦ ਲੱਗਦਾ ਪਿਆ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਪਰ ਇਹ ਲੋਕ ਕੀ ਸਾਬਤ ਕਰਨਾ ਚਾਹੁੰਦੇ ਨੇ? ਦਿਨ ਤਿਉਹਾਰ ਤੇ ਹਰ ਇੱਕ ਬੰਦੇ ਨੂੰ ਘਰ ਪਹੁੰਚਣ ਦੀ ਜਲਦੀ ਹੁੰਦੀ ਹੈ, ਪਰ ਜਦੋਂ ਐਦਾਂ ਦੇ ਕੁਛ ਕੁ ਮੂਰਖ ਰਸਤੇ ਦੇ ਵਿੱਚ ਅਜਿਹੀ ਘਟਨਾ ਨੂੰ ਅੰਜਾਮ ਦੇ ਦੇਣ, ਉਹ ਘਟਨਾ ਵਾਪਰ ਜਾਵੇ ਤਾਂ ਜ਼ਿੰਮੇਵਾਰ ਕੌਣ ਹੋਵੇਗਾ?
ਜਲੰਧਰ ਦੇ ਮਾਡਲ ਟਾਊਨ ਵਿੱਚ ਵੀ, ਕੁਝ ਕੁ ਹੋਰ ਥਾਵਾਂ ਤੇ ਵੀ ਸ਼ਰੇਆਮ ਚੱਲਦਾ ਪਿਆ ਕੰਮ। ਮੋਟਰਸਾਈਕਲ ਤੇਜ਼ ਰਫ਼ਤਾਰ ਨਾਲ ਲੰਘਣਗੇ, ਗੱਡੀਆਂ ਤੇਜ਼ ਰਫ਼ਤਾਰ ਨਾਲ। ਕੱਲ੍ਹ ਵੀ ਜਲੰਧਰ ਦੇ ਦੋ ਤਿੰਨ ਚੌਂਕਾਂ ਦੇ ਵਿੱਚ ਹਾਦਸੇ ਵਾਪਰੇ ਨੇ, ਤਿੰਨ ਗੱਡੀਆਂ ਆਪਸ ਵਿੱਚ ਟਕਰਾ ਗਈਆਂ। ਇਸੇ ਤਰ੍ਹਾਂ ਬਾਹਰਲੇ ਪਾਸੇ ਪਠਾਨਕੋਟ ਬਾਈਪਾਸ ਦੇ ਕੋਲ ਹਾਦਸਾ ਵਾਪਰਿਆ। ਐਤਕੀ ਪਟਾਕਿਆਂ ਦੀ ਮਾਰਕੀਟ ਉਧਰ ਹੋਣ ਕਰਕੇ ਜਾਮ ਬਹੁਤ ਵੱਡਾ ਸੀ, ਨੁਕਸਾਨ ਉੱਥੇ ਵੀ ਲੋਕਾਂ ਦਾ ਹੋਇਆ। ਪਰ ਜਿਹੜੇ ਲੋਕ ਸਟੰਟਬਾਜ਼ੀ ਕਰਦੇ ਨੇ, ਮੋਟਰਸਾਈਕਲ ਦੀਆਂ ਰੇਸਾਂ ਕੱਲ੍ਹ ਲਾਈ ਫਿਰਦੇ ਸੀਗੇ, ਦੱਸੋ। ਉਹ ਇੱਕ ਪਾਸੇ ਤਿਉਹਾਰ ਹੈ, ਮਾਪੇ ਤੁਹਾਡੇ ਉਡੀਕਣ ਲੱਗਿਆ ਤੁਹਾਨੂੰ ਘਰਾਂ ਦੇ ਵਿੱਚ, ਤੇ ਤੁਸੀਂ ਇਸ ਤਰ੍ਹਾਂ ਦੀਆਂ ਕੋਝੀਆਂ ਹਰਕਤਾਂ ਕਰਦੇ ਹੋ। ਜੇ ਇਸੇ ਕਰਕੇ ਕੋਈ ਘਟਨਾ ਵਾਪਰ ਜਾਂਦੀ, ਦਵਾਰਕਾ ਐਕਸਪ੍ਰੈਸ ਵੇ ਦੇ ਉੱਪਰ ਇਹ ਡਿਵਾਈਡਰ ਤੇ ਜਿਹੜੀ ਸਕਾਰਪੀਓ ਚੜ੍ਹੀ ਨਜ਼ਰ ਆਈ ਹੈ, ਪ੍ਰਮੁੱਖ ਤੌਰ ਤੇ ਅਜਿਹੇ ਖਤਰਨਾਕ ਸਟੰਟਾਂ ਦੇ ਖਿਲਾਫ ਸੁਪਰੀਮ ਕੋਰਟ ਨੇ ਵੀ ਪਾਬੰਦੀ ਲਾਈ ਹੈ, ਵੱਖ-ਵੱਖ ਅਦਾਲਤਾਂ ਨੇ ਵੀ, ਪ੍ਰਸ਼ਾਸਨ ਵੀ ਸਖਤ ਹੁੰਦਾ, ਪਰ ਇਹ ਜਿਹੜੀਆਂ ਘਟਨਾਵਾਂ ਨੇ ਰੁਕਦੀਆਂ ਨਹੀਂ। ਸਾਨੂੰ ਯਾਦ ਹੈ ਗੁਰਦਾਸਪੁਰ ਹਲਕੇ ਨਾਲ ਸੰਬੰਧਿਤ ਇੱਕ ਨੌਜਵਾਨ ਟਰੈਕਟਰ ਤੇ ਸਟੰਟ ਕਰ ਰਿਹਾ ਸੀ, ਉਹਦੀ ਹਾਦਸੇ ਵਿੱਚ ਜਾਨ ਗਈ। ਆ ਕੁਝ ਸਮਾਂ ਪਹਿਲਾਂ ਡਰੋਲੀ ਕਲਾਂ ਦੇ ਵਿੱਚ ਇੱਕ ਟੂਰਨਾਮੈਂਟ ਹੋ ਰਿਹਾ ਸੀ, ਉੱਥੇ ਜਿਸ ਤਰ੍ਹਾਂ ਉਹ ਟਰੈਕਟਰਾਂ ਦੇ ਨਾਲ ਸਟੰਟ ਕੀਤੇ ਜਾ ਰਹੇ ਸੀ, ਕੀ ਕੁਝ ਵਾਪਰਿਆ ਸਭ ਨੂੰ ਪਤਾ ਹੈ। ਇਸ ਤਰ੍ਹਾਂ ਦੀਆਂ ਘਟਨਾਵਾਂ ਕਈ ਥਾਵਾਂ ਤੇ ਵਾਪਰਦੀਆਂ ਨੇ, ਕਈ ਥਾਵਾਂ ਤੇ ਹਾਦਸੇ ਵਾਪਰਦੇ ਆ, ਮੌਤਾਂ ਹੋ ਜਾਂਦੀਆਂ ਨੇ, ਪਰ ਦੋ ਚਾਰ ਹਾਦਸਿਆਂ ਤੋਂ ਬਾਅਦ ਸਾਰਾ ਕੁਝ ਭੁੱਲ ਜਾਂਦੇ ਨੇ ਬੰਦੇ। ਇਹ ਹਾਦਸੇ ਫਿਰ ਨਵਾਂ ਰੂਪ ਲੈ ਲੈਂਦੇ ਆ। ਪਰ ਇਸ ਵਾਰ ਇਹ ਜਿਹੜੀ ਖਬਰ ਸਾਹਮਣੇ ਆਈ ਹੈ, ਇਹਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਕੁਝ ਦਿਨ ਪਹਿਲਾਂ ਬੰਬੇ ਤੋਂ ਖਬਰ ਆਈ ਸੀ, ਉੱਥੇ ਵੱਡੇ ਅਫਸਰਾਂ ਦੀਆਂ ਘਰ ਵਾਲੀਆਂ ਤੇ ਉਹਨਾਂ ਦੀਆਂ ਭੈਣਾਂ ਬੋਨਟ ਤੇ ਬੈਠ ਕੇ, ਚਲਦੀ ਗੱਡੀ ਤੇ ਬੋਨਟ ਤੇ ਬੈਠ ਕੇ ਰੀਲ ਬਣਾ ਰਹੀਆਂ ਸੀ। ਉਹ ਰੀਲ ਦੇ ਕਰਕੇ ਤੁਸੀਂ ਆਪਣੀ ਜਾਨ ਨੂੰ ਇੰਨਾ ਖਤਰੇ ਵਿੱਚ ਕਿਉਂ ਪਾ ਰਹੇ ਹੋ? ਬਹੁਤ ਸਾਰੀਆਂ ਥਾਵਾਂ ਤੋਂ ਖਬਰਾਂ ਨੇ ਕਿ ਰੀਲ ਬਣਾਉਣ ਦੇ ਲਈ ਖਤਰਨਾਕ ਜਗ੍ਹਾ ਤੇ ਜਾ ਕੇ ਫੋਟੋ ਖਿੱਚੀ ਜਾਂਦੀ ਹੈ, ਪਹਾੜ ਦੀ ਟੀਸੀ ਤੇ ਜਾ ਕੇ ਫੋਟੋ ਖਿੱਚਣਗੇ, ਪਿੱਛੋਂ ਸਾਰਾ ਕੁਝ ਆਉਂਦਾ। ਪੈਰ ਸਲਿੱਪ ਹੋਣ ਦੇ ਕਰਕੇ ਕਈਆਂ ਦੀਆਂ ਮੌਤਾਂ ਹੋਈਆਂ। ਹੁਣ ਮਹਾਰਾਸ਼ਟਰ ਦੇ ਵਿੱਚ ਉਹ ਜਿਹੜੀ ਕੁੜੀ ਗੱਡੀ ਬੈਕ ਕਰ ਰਹੀ ਸੀ, ਦਰਅਸਲ ਰੀਲ ਬਣਾ ਰਹੀ ਸੀ, ਉਹਦੀ ਦੋਸਤ ਉਹ ਵੀਡੀਓ ਸ਼ੂਟ ਕਰ ਰਹੀ ਸੀ, ਉਹਨੂੰ ਪਤਾ ਹੀ ਨਹੀਂ ਲੱਗਾ ਪਿੱਛੇ ਖੱਡ ਹੈ, ਖੱਡ ਦੇ ਵਿੱਚ ਗੱਡੀ ਡਿੱਗ ਪਈ, ਉਹਦੀ ਮੌਤ ਹੋ ਗਈ। ਇਸ ਤਰ੍ਹਾਂ ਦੇ ਕਿੰਨੇ ਹਾਦਸੇ ਹੈ, ਅਣਗਿਣਤ ਹਾਦਸੇ ਹੋ ਚੁੱਕੇ ਨੇ, ਪਰ ਫਿਰ ਵੀ ਰੀਲ ਬਣਾਉਣ ਦੇ ਕਰਕੇ ਤੇ ਸਟੰਟਬਾਜ਼ੀ ਦੇ ਕਰਕੇ ਜਿਹੜੇ ਲੋਕ ਜਾਨ ਗਵਾ ਰਹੇ ਨੇ ਹਾਦਸਿਆਂ ਦੇ ਵਿੱਚ, ਹੈ ਤਾਂ ਇਹ ਅਫਸੋਸਜਨਕ, ਪਰ ਆਪਣੀਆਂ ਗਲਤੀਆਂ ਕਰਕੇ ਸਾਰਾ ਕੁਝ ਹੋ ਰਿਹਾ। ਸਰਕਾਰਾਂ ਨੂੰ ਪਾਬੰਦੀ ਲਗਾਉਣੀ ਚਾਹੀਦੀ ਹੈ ਤੇ ਪ੍ਰਸ਼ਾਸਨ ਨੂੰ ਥੋੜ੍ਹੀ ਨਹੀਂ ਬਹੁਤ ਜ਼ਿਆਦਾ ਸਖਤੀ ਕਰਨ ਦੀ ਜ਼ਰੂਰਤ ਹੈ। ਗੁਰੂਗ੍ਰਾਮ ਵਿੱਚ ਇਹ ਹਾਦਸਾ ਹੁੰਦਾ ਹੁੰਦਾ ਬਚਿਆ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਪ੍ਰਸ਼ਾਸਨ ਨੇ ਸਖਤੀ ਕੀਤੀ ਹੈ। ਦੇਖਦੇ ਹਾਂ ਕਹਾਣੀ ਕਿੱਧਰ ਜਾਂਦੀ ਹੈ। ਵੇਲਾ ਪ੍ਰੋਗਰਾਮ ਦੀ ਸਮਾਪਤੀ ਦਾ ਮੈਨੂੰ ਨਵਜੀਤ ਨੂੰ ਦਿਓ ਆਗਿਆ। ਦੇਖਦੇ ਰਹੋ Prime Asia TV, ਤੁਹਾਡਾ ਆਪਣਾ ਤੁਹਾਡੇ ਲਈ।